ਇਸ ਵੇਲੇ ਚਰਚਾ ਚੱਲ ਰਹੀ ਹੈ ਕੰਗਨਾ ਵਰਸਸ Kulwinder Kaur, ਆਖਿਰ ਕੌਣ ਸਹੀ ਆ, ਕੌਣ ਗਲਤ ਹੈ? ਕੀ ਲੱਗਦਾ ਹੈ, ਮਾਮਲੇ ਨੂੰ ਕਿਵੇਂ ਦੇਖਦੇ ਹੋ, ਸਹੀ ਹੈ ਕਿ ਗਲਤ ਹੈ?
Kangana Ranaut ਦੇ ਥੱਪੜ ਮਾਰਿਆ, ਇਹ ਬਹੁਤ ਇੱਕ ਚੰਗੀ ਗੱਲ ਕੀਤੀ ਹੈ। ਇਹ ਇੱਕ ਸਬਕ ਦੇਣ ਵਾਸਤੇ ਹੈ Kangana Ranaut ਨੂੰ। ਇਹ ਤੋਂ ਇਹ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਨੇ, ਜਿਹੜੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹ ਅਣਖੀ ਨੇ।
ਆਪਣੀ ਜੌਬ ਨੂੰ ਇੱਕ ਹਿਸਾਬ ਦੇ ਰਿਸਕ 'ਤੇ ਲੈ ਕੇ ਉਹਨੂੰ ਪਤਾ ਸੀਗਾ ਵੀ ਜੇ ਵੱਜਦੀ ਤੇ ਸਸਪੈਂਡ ਹੋਣਾ ਹੀ ਆ, ਤੇ ਪਰ ਤਾਂ ਵੀ ਉਸਨੇ ਇਹ ਕਦਮ ਚੁੱਕਿਆ ਵੀ ਇੱਕ ਵਾਰੀ ਉਹ ਗੱਲ ਆ ਵੀ ਕੁੱਤੇ ਦੀ ਪੂਛ ਤੇ ਸਿੱਧੀ ਕਰਨੀ ਪੈਂਦੀ ਹੈ ਜੀ।
ਜੀ।
ਅੱਗੇ ਤੋਂ ਜੇ ਕੋਈ ਬੋਲੂਗਾ ਪੰਜਾਬ ਦੇ ਲਈ ਤਾਂ ਉਹ ਉਹ ਸੋਚ ਸਮਝ ਕੇ ਬੋਲੂਗਾ ਕਿ ਉਹਦੇ ਨਾਲ ਇਹ ਹਸ਼ਰ ਦੁਬਾਰਾ ਨਾ ਹੋਵੇ।
ਜਦੋਂ ਆਪਣੀ ਉਹ ਆਪਣੀ ਮਾਵਾਂ ਦੇ ਬਾਰੇ ਕੋਈ ਇੱਦਾਂ ਬੋਲੂਗਾ ਤੇ ਚਪੇੜ ਤੇ ਹਜੇ ਬਹੁਤ ਛੋਟੀ ਜਿਹੀ ਗੱਲ ਆ, ਪਰ ਇਹ ਇੱਕ ਹਿਸਾਬ ਦੀ ਸ਼ੁਰੂਆਤ ਆ ਜਿਹੜਾ ਉਹਨਾਂ ਨੂੰ ਜਵਾਬ ਮਿਲਿਆ ਵਾ। ਪੰਜਾਬ ਦੀਆਂ ਇੱਕ ਜਨਾਨੀਆਂ ਜਿਹੜੀਆਂ ਪੁਰਾਣੇ ਸਮੇਂ ਤੋਂ ਉੱਨੀ ਸੌ ਸੰਤਾਲੀ ਦੀਆਂ ਅਜੇ ਤੱਕ ਜਿੰਦੀਆਂ ਹੁੰਦੀਆਂ, ਚੁਰਾਸੀ ਵੇਖੀ, ਸੰਤਾਲੀ ਵੇਖੀ, ਅੱਤਵਾਦ ਦਾ ਵੇਲਾ ਵੇਖਿਆ, ਤੇ ਉਹ ਇੰਨਾ ਕੁਛ ਹੰਢਾ ਕੇ ਇਸ ਜਗ੍ਹਾ 'ਤੇ ਪਹੁੰਚੇ, ਤੇ ਕੱਲ੍ਹ ਦੀ ਜਿਹੜੀ ਜਵਾਨ ਕੁੜੀ ਹੈ, ਜਿਹਦੇ ਇੰਨੀ ਕੁ ਉਮਰ ਆ, ਤੇ ਉਹ ਕੁਛ ਵੀ ਬੋਲੇ, ਇਹ ਚੀਜ਼ ਕੌਣ ਸਹੂਗਾ?
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਇਸ ਵੇਲੇ ਚਰਚਾ ਚੱਲ ਰਹੀ ਹੈ ਕੰਗਨਾ ਵਰਸਸ Kulwinder Kaur, ਆਖਿਰ ਕੌਣ ਸਹੀ ਆ, ਕੌਣ ਗਲਤ ਹੈ? ਕਿਉਂਕਿ ਕਿਸ ਤਰ੍ਹਾਂ ਇੱਕ ਇਨਸੀਡੈਂਟ ਜਿਹੜਾ ਕਿ ਸਾਹਮਣੇ ਹੈ, ਜਿੱਥੇ ਸੀਆਈਐਸਐਫ ਮਹਿਲਾ ਮੁਲਾਜ਼ਮ Kulwinder Kaur ਦੇ ਵੱਲੋਂ ਥੱਪੜ ਜੜ ਦਿੱਤਾ ਜਾਂਦਾ ਹੈ Kangana Ranaut ਦੇ, ਔਰ ਉਸ ਦੇ ਵੱਲੋਂ ਇਹ ਜ਼ਾਹਿਰ ਕੀਤਾ ਜਾਂਦਾ ਹੈ ਕਿ ਉਹਨੂੰ ਗੁੱਸਾ ਸੀ ਕਿ ਕਿਸ ਤਰ੍ਹਾਂ Kangana Ranaut ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਬਹੁਤ ਕੁਝ ਕਿਹਾ ਗਿਆ। ਸੌ ਸੌ ਰੁਪਏ ਲੈ ਕੇ ਜਿਹੜੀ ਅ, ਔਰਤਾਂ ਹੈ ਉਹ ਕਿਸਾਨ ਪ੍ਰੋਟੈਸਟ ਦੇ ਵਿੱਚ ਬੈਠੀਆਂ, ਜਿਸ ਨੂੰ ਲੈ ਕੇ ਹੀ ਇੱਕ ਥੱਪੜ ਜਿਹੜਾ ਕਿ Kangana Ranaut ਤੇ ਜੜ ਦਿੱਤਾ ਜਾਂਦਾ ਹੈ। ਤਾਂ ਗੱਲਬਾਤ ਕਰਦੇ ਹਾਂ ਕਿ ਅ, ਲੁਧਿਆਣੇ ਦੇ ਲੋਕ ਕੀ ਸੋਚਦੇ ਨੇ, ਕਿ ਗਲਤ ਹੈ ਕਿ ਸਹੀ ਹੈ, ਕਿਉਂਕਿ ਉਹਨਾਂ ਦਾ ਪੱਖ ਜਾਣਨਾ ਵੀ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਲੋਕ ਜਿਹੜੇ ਕਿ ਪੱਖ ਦੱਸਦੇ ਹੋਏ ਨਜ਼ਰ ਆਏ ਨੇ, ਪਰ ਇਹਨਾਂ ਤੋਂ ਪੁੱਛਣਾ, ਕੀ ਲੱਗਦਾ ਹੈ, ਮਾਮਲੇ ਨੂੰ ਕਿਵੇਂ ਦੇਖਦੇ ਹੋ, ਸਹੀ ਹੈ ਕਿ ਗਲਤ ਹੈ?
ਮਾਮਲਾ ਬਿਲਕੁਲ ਸਹੀ ਹੈ ਜੀ। ਇਹ ਜ- ਜਿਹੜੇ Kulwinder Kaur ਨੇ, ਇੱਕ ਕਪੂਰਥਲਾ ਦੇ ਰਹਿਣ ਵਾਲੇ ਨੇ ਮੇਨ, ਜਿਹੜੇ ਅਸੀਂ ਜਦੋਂ ਇਹਨਾਂ ਨੇ Kangana Ranaut ਦੇ ਥੱਪੜ ਮਾਰਿਆ, ਇਹ ਬਹੁਤ ਇੱਕ ਚੰਗੀ ਗੱਲ ਕੀਤੀ ਹੈ। ਇਹ ਇੱਕ ਸਬਕ ਦੇਣ ਵਾਸਤੇ ਹੈ Kangana Ranaut ਨੂੰ। ਇਹ ਤੋਂ ਇਹ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਨੇ, ਜਿਹੜੀਆਂ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹ ਅਣਖੀ ਨੇ, ਤੇ ਉਹ ਅਣਖ ਦਰ- ਦਿਖਾਉਂਦੇ ਹੋਏ ਉਹਨਾਂ ਨੇ ਇੱਕ ਥੱਪੜ ਮਾਰਿਆ।
ਹੂੰ
ਇੱਕ ਚੰਗਾ ਕਦਮ ਚੱਕਿਆ ਉਹਨਾਂ ਨੇ, ਤਾਂ ਕਿ ਅੱਗੇ ਤੋਂ ਜਿਹੜੀ Kangana Ranaut ਹੈ, ਇਹੋ ਜਿਹਾ ਕੋਈ ਬਿਆਨ ਦੇਣ ਵਾਸਤੇ ਅੱਗੇ ਤੋਂ ਸੌ ਵਾਰ ਸੋਚੇਗੀ।
ਸੋਚੇ ਹਾਂ।
ਹਾਂਜੀ।
ਪਰ ਇਸ ਤੋਂ ਬਾਅਦ ਇਹ ਵੀ ਉਹਦੇ ਵੱਲੋਂ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ। ਇੱਕ ਚਪੇੜ ਤੋਂ ਬਾਅਦ ਉਹਦਾ ਇਹ ਕਹਿਣ ਕਿ ਅੱਤਵਾਦ ਵੱਧ ਰਿਹਾ, ਉਹਦੇ ਤੇ ਕਿਵੇਂ ਕੀ ਕਹਿੰਦੇ ਹੋ?
ਨਹੀਂ, ਦੇਖੋ, ਉਹ ਜਿਹੜੇ ਕਹਿਣੇ ਆ ਉਹ ਤਾਂ ਕਹਿ ਹੀ ਸਕਦੇ ਨੇ। ਉਹ ਤਾਂ ਪਹਿਲਾਂ ਵੀ ਅੱਤਵਾਦ ਤੇ ਸੌ ਪੰਜਾਬ ਤੇ ਉਹ ਆਪਣੇ ਉਹ ਇਲਜ਼ਾਮ ਲਾ ਰਹੇ ਨੇ, ਪਰ ਇਹ ਕੋਈ ਠੋਸ ਰੀਜ਼ਨ ਨਹੀਂ ਹੈਗਾ।
ਹੂੰ ਜੀ, ਤੇ ਤੁਸੀਂ ਕਹਿ ਰਹੇ ਹੋ ਸਹੀ ਕੀਤਾ ਜੋ ਵੀ?
ਹਾਂਜੀ ਹਾਂਜੀ, ਜੋ ਕੀਤਾ ਬਹੁਤ ਸਹੀ ਕੀਤਾ, ਕਿਉਂਕਿ ਅੱਗੇ ਤੋਂ ਜੇ ਕੋਈ ਬੋਲੂਗਾ ਪੰਜਾਬ ਦੇ ਲਈ ਤਾਂ ਉਹ ਉਹ ਸੋਚ ਸਮਝ ਕੇ ਬੋਲੂਗਾ ਕਿ ਉਹਦੇ ਨਾਲ ਇਹ ਹਸ਼ਰ ਦੁਬਾਰਾ ਨਾ ਹੋਵੇ।
ਪਰ ਉਹਦੀ ਭੈਣ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ, ਜੋ ਕਿਸਾਨ ਪ੍ਰੋਟੈਸਟ ਸੀਗਾ ਉਹ ਖਾਲਿਸਤਾਨੀ ਅੱਡਾ ਹੈ, ਉਹਦੇ ਵੱਲੋਂ ਇਹ ਕਹਿ ਦਿੱਤਾ ਗਿਆ, ਉਹਦੇ ਤੇ ਕੀ ਸੋਚਦੇ ਹੋ ਫਿਰ?
ਨਹੀਂ, ਜੇ ਕਿਸਾਨਾਂ ਦੀਆਂ ਪਹਿਲਾਂ ਹੀ ਮੋਦੀ ਸਰਕਾਰ ਨੇ ਮੰਗਾਂ ਮੰਨ ਮੰਨ ਲੈਂਦੇ ਮੋ- ਮੋਦੀ ਜੀ, ਤਾਂ ਫਿਰ ਕਿਸਾਨਾਂ ਨੂੰ ਕੀ ਲੋੜ ਸੀਗੀ ਉੱਥੇ ਜਾ ਕੇ ਧਰਨੇ ਲਾਉਣ ਦੀ? ਉਹ ਤਾਂ ਆਪਣੇ ਹੱਕਾਂ ਲਈ ਲੜ ਰਹੇ ਸੀ ਤੇ ਸਾਡੇ ਸੰਵਿਧਾਨ 'ਚ ਇਹ ਲਿਖਿਆ ਕਿ ਆਪਣੇ ਹੱਕਾਂ ਲਈ ਹਰੇਕ ਬੰਦਾ ਲੜ ਸਕਦਾ।
ਹੂੰ ਨਾਲੇ ਉੱਥੇ ਤਾਂ ਹਰ ਕੋਈ ਸੀਗੇ, ਸਿੱਖ ਵੀ ਸੀਗੇ, ਹਿੰਦੂ ਵੀ ਸੀਗੇ, ਸਾਰੇ ਜਾਣੇ ਸੀਗੇ।
ਹਾਂਜੀ, ਉਹ ਸਾਰੇ ਜਾਣੇ ਉੱਥੇ ਹੈਗੇ ਸੀ। ਇਹ ਤਾਂ ਨੋਰਮਲ ਚੰਗਾ ਪ੍ਰੋਟੈਸਟ ਸੀ। ਜੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਨੂੰ ਇੱਥੇ ਬੈਠਣ ਦੀ ਲੋੜ ਹੀ ਨਹੀਂ ਸੀ ਪੈਣੀ।
ਹੂੰ ਜੀ ਠੀਕ ਹੈ। ਤੁਸੀਂ ਵੀ ਦੱਸੋ, ਸਹੀ ਸੀ ਕਿ ਗਲਤ ਹੋਇਆ? ਸਿਰਫ ਨਾਰਮਲ ਵਿਊ ਪੁਆਇੰਟ।
ਕਾਫੀ ਹੱਦ ਤੱਕ ਕਾਫੀ ਹੱਦ ਤੱਕ ਸਹੀ ਸੀਗਾ ਵੀ ਪੰਜਾਬ ਦੀ ਜਿਹੜੀ ਭੜਾਸ ਸੀਗੀ ਉਸ ਨੂੰ ਕਾਫੀ ਚਿਰਾਂ ਤੋਂ ਜਿਹੜੇ ਲੋਕ ਆਪਣੇ ਮਨ 'ਚ ਭਰੀ ਬੈਠੇ ਸੀਗੇ, ਉਹ ਇਸ ਔਰਤ ਨੇ ਆਪਣੇ ਹੱਥ ਦੇ ਰਾਹੀਂ ਇੱਕ ਹਿਸਾਬ ਦੀ Kangana Ranaut ਨੂੰ ਦਿਖਾਈ ਆ ਵੀ ਜੇ ਕੋਈ ਜਵਾਬ ਪੁੱਠਾ ਦਊਗੀ ਤੇ ਅੱਗੇ ਪੁੱਠਾ ਆਊਗਾ ਵੀ।
ਜੀ। ਹੂੰ
ਆਪਣੀ ਜੋਬ ਨੂੰ ਇੱਕ ਹਿਸਾਬ ਦੇ ਰਿਸਕ 'ਤੇ ਲੈ ਕੇ ਉਹਨੂੰ ਪਤਾ ਸੀਗਾ ਵੀ ਜੇ ਵੱਜਦੀ ਤੇ ਸਸਪੈਂਡ ਹੋਣਾ ਹੀ ਆ, ਅਤੇ ਪਰ ਤਾਂ ਵੀ ਉਸਨੇ ਇਹ ਕਦਮ ਚੁੱਕਿਆ ਵੀ ਇੱਕ ਵਾਰੀ ਉਹ ਗੱਲ ਆ ਵੀ ਕੁੱਤੇ ਦੀ ਪੂਛ ਤੇ ਸਿੱਧੀ ਕਰਨੀ ਪੈਂਦੀ ਹੈ ਜੀ।
ਹੂੰ ਜੀ। ਹੂੰ ਜੀ। ਪਰ ਕਾਫੀ ਜਿਹੜੇ ਪੰਜਾਬੀ ਸਾਹਮਣੇ ਵੀ ਆਏ ਨੇ, ਸਾਥ ਵੀ ਦੇਣ ਲਈ ਆਏ ਨੇ, ਤਾਂ ਤੁਸੀਂ ਕਹਿੰਦੇ ਹੋ ਵਧੀਆ ਕੀਤਾ, ਕਿਉਂਕਿ ਬਹੁਤ ਲੋਕ ਸੋਸ਼ਲ ਮੀਡੀਆ ਤੇ ਸਾਥ ਦੇ ਰਹੇ ਨੇ Kulwinder Kaur ਦਾ।
ਹਾਂਜੀ, ਸਾਥ ਤੇ ਦੇਣਗੇ ਜੀ, ਜੇ ਆਪਣੇ ਪੰਜਾਬ ਦੀ ਧੀ ਭੈਣ ਆ ਤੇ ਸਾਰੇ ਲੋਕ ਅਸੀਂ ਨਾਲ ਖੜ੍ਹੇ ਹਾਂ। ਜਦੋਂ ਆਪਣੀ ਆਪਣੀ ਮਾਵਾਂ ਦੇ ਬਾਰੇ ਕੋਈ ਇੱਦਾਂ ਬੋਲੂਗਾ ਤੇ ਚਪੇੜ ਤੇ ਹਜੇ ਬਹੁਤ ਛੋਟੀ ਜਿਹੀ ਗੱਲ ਆ, ਪਰ ਇਹ ਇੱਕ ਹਿਸਾਬ ਦੀ ਸ਼ੁਰੂਆਤ ਆ।
ਜੀ।
ਜਿਹੜਾ ਉਹਨਾਂ ਨੂੰ ਜਵਾਬ ਮਿਲਿਆ ਵਾ ਉਸ ਦੇ ਨਾਲ ਅਸੀਂ ਆਪਣੀ Kulwinder Kaur ਦੇ ਨਾਲ ਤੇ ਸਾਰਾ ਪੰਜਾਬ ਖੜ੍ਹਾ ਹੀ ਅੱਜ ਵੀ ਆ ਅਤੇ ਅਗਾਂਹ ਵੀ ਆ।
ਔਰ ਮਾਂ ਦੇ ਉੱਤੇ ਕੁਝ ਵੀ ਨਹੀਂ ਹੁੰਦਾ ਨਾ, ਕਿਸ ਤਰ੍ਹਾਂ ਉਹਨੇ ਕਿਹਾ ਕਿ ਬੇਇੱਜ਼ਤੀ ਕੀਤੀ, ਜਿਵੇਂ ਉਹਨੇ ਕਿਹਾ ਸੀ ਟਕੇ ਟਕੇ ਦੀਆਂ ਔਰਤਾਂ।
ਉਹਦੇ ਵਿੱਚ ਜੀ ਇੱਕ ਜਿੱਦਾਂ ਬਜ਼ੁਰਗ ਮਹਿਲਾ ਸੀਗੇ ਜਿਹੜੇ ਬਹੁਤ ਹੀ ਜ਼ਿਆਦਾ ਬਜ਼ੁਰਗ ਸੀਗੇ, ਉਦੋਂ ਧਰਨੇ 'ਚ ਗਏ ਸੀ ਜਦੋਂ ਇਹਨਾਂ ਨੇ ਕਿਹਾ ਸੀਗਾ ਵੀ ਇਹ ਪਹਿਲੋਂ ਵੀ ਕਿਤੇ ਵੀ ਪੈਸੇ ਲੈ ਕੇ ਧਰਨਿਆਂ ਦੇ ਵਿੱਚ ਜਾਂਦੇ ਆ, ਅਤੇ ਉਹ ਇੱਕ ਹਿਸਾਬ ਦੀ ਆਪਾਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ ਉਸ ਚੀਜ਼ ਨੂੰ।
ਪਰ ਬਾਅਦ ਚ ਅਸਰ ਲਾਇਆ ਵੀ ਸੀ, ਸੌ ਕਿੱਲਿਆਂ ਦੀ ਮਾਲਕਨ ਵੀ ਸੀਗੀ ਉਹ ਬੀਬੀ।
ਹਾਂਜੀ, ਪਰ ਉਹਦੇ ਵਿੱਚ ਗਲਤੀ ਹੋਈ ਆ ਨਾ ਵੀ ਇੱਕ ਚਲੋ ਆਪਾਂ ਕਿਸੇ ਬੰਦੇ ਨੂੰ ਕੁਛ ਨਹੀਂ ਕਹਿੰਦੇ, ਪਰ ਉਮਰ ਦਾ ਲਿਹਾਜ਼ ਹੀ ਹੁੰਦਾ ਵਾ ਇੱਕ।
ਹੂੰ
ਇਹਨਾਂ ਨੇ ਕੁਛ ਬਿਨਾਂ ਸੋਚੇ ਸਮਝੇ ਪੰਜਾਬ ਦੀਆਂ ਇੱਕ ਜਨਾਨੀਆਂ ਜਿਹੜੀਆਂ ਪੁਰਾਣੇ ਸਮੇਂ ਤੋਂ ਉੱਨੀ ਸੌ ਸੰਤਾਲੀ ਦੀਆਂ ਅਜੇ ਤੱਕ ਜਿੰਦੀਆਂ ਹੁੰਦੀਆਂ, ਚੁਰਾਸੀ ਵੇਖੀ, ਸੰਤਾਲੀ ਵੇਖੀ, ਅੱਤਵਾਦ ਦਾ ਵੇਲਾ ਵੇਖਿਆ, ਅਤੇ ਉਹ ਇੰਨਾ ਕੁਛ ਹੰਢਾ ਕੇ ਇਸ ਜਗ੍ਹਾ 'ਤੇ ਪਹੁੰਚੇ, ਅਤੇ ਕੱਲ੍ਹ ਦੀ ਜਿਹੜੀ ਜਵਾਨ ਕੁੜੀ ਹੈ ਜਿਹਦੇ ਇੰਨੀ ਕੁ ਉਮਰ ਆ ਅਤੇ ਉਹ ਕੁਛ ਵੀ ਬੋਲੇ, ਇਹ ਚੀਜ਼ ਕੌਣ ਸਹੂਗਾ?
ਜੀ। ਹੂੰ ਇਹੀ ਬਾਲੀਵੁੱਡ ਸਟਾਰ ਆ ਜਿਹਨੂੰ ਪੰਜਾਬ ਦੇ ਵਿੱਚ ਅੱਤਵਾਦ ਦਿੰਦਾ, ਕਿਉਂਕਿ ਬਾਕੀ ਵੀ ਸਟਾਰਸ ਨੇ ਬਾਲੀਵੁੱਡ, ਉਹ ਆ ਕੇ ਇੱਥੇ ਰਹਿੰਦੇ ਨੇ, ਗੱਲਬਾਤਾਂ ਕਰਦੇ ਨੇ। ਹੁਣ ਥੋੜ੍ਹੀ ਦੇਰ ਪਹਿਲਾਂ ਆਮਿਰ ਖਾਨ ਦੇ ਵੱਲੋਂ ਬਹੁਤ ਤਾਰੀਫ ਕੀਤੀ ਗਈ ਪੰਜਾਬ ਦੀ, ਸਿਰਫ ਕੰਗਨਾ ਹੀ ਆਪਣੇ ਮਤਲਬ ਪੰਜਾਬ ਬਾਰੇ ਇੰਨਾ ਕੁਝ ਬੋਲਦੀ ਆ।
ਇਹ ਕੁਛ ਕੁ ਨਾ ਸਰਕਾਰ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਆ ਸਿਰਫ ਅੱਤਵਾਦ ਦੇ ਨਾਮ 'ਤੇ।
ਹੂੰ
ਪੰਜਾਬ ਦੇ ਵਿੱਚ ਕੋਈ ਅੱਤਵਾਦ ਨਹੀਂ, ਬਿਲਕੁਲ ਸ਼ਾਂਤੀ ਵਾਲਾ ਮਾਹੌਲ ਹੈ ਤੇ ਬਦਨਾਮ ਕਰਨ ਵਾਸਤੇ ਇਹ ਲੋਕ ਇਹ ਟਿੱਪਣੀਆਂ ਕਰ।
ਕੀ ਸਿਰਫ ਕੰਗਨਾ ਨੂੰ ਹੀ ਅੱਤਵਾਦ ਦਿੰਦਾ, ਕਿਉਂਕਿ ਬਾਕੀਆਂ ਨੂੰ ਤਾਂ ਦਿੰਦਾ ਨਹੀਂ, ਬਾਕੀ ਸਾਰੇ ਤਾਰੀਫ ਕਰਦੇ ਨੇ, ਰਹਿ ਰਹਿ ਕੇ ਜਾਂਦੇ ਨੇ ਪੰਜਾਬ।
Kangana Ranaut ਨੇ ਨਾ ਪਹਿਲਾਂ ਸਾਡੇ ਪੰਜਾਬੀਆਂ ਦੇ ਨਾਲ ਮੱਥਾ ਲਾ ਲਿਆ ਤੇ ਮੱਥਾ ਲਾਉਣ ਤੋਂ ਬਾਅਦ ਹੁਣ ਉਹਨੂੰ ਸੁਲਝ ਇਹ ਪਤਾ ਨਹੀਂ ਲੱਗ ਰਿਹਾ ਕਿ ਉਹਨੂੰ ਕੀ ਕਰਨਾ ਚਾਹੀਦਾ।
ਹੂੰ ਜੀ।
ਤੇ ਉਸ ਤੋਂ ਬਾਅਦ ਹੁਣ ਜਿਹੜੇ ਪੰਜਾਬੀ ਨੇ ਤੇ ਉਹਨਾਂ ਨਾਲ ਵਾਰ-ਵਾਰ ਇਸ ਗੱਲ ਕਰਕੇ ਉਹ ਟਿੱਪਣੀਆਂ ਕਰ ਰਹੀ ਹੈ, ਕਦੇ ਕੁਛ ਕਰ ਰਹੀ ਹੈ, ਉਹ ਬੁਖਲਾਹਟ ਦਾ ਨਤੀਜਾ ਇੱਕ।
ਹੂੰ ਤੁਹਾਡਾ ਕੀ ਵਿਊ ਪੁਆਇੰਟ ਹੈ ਕਿ ਜੋ ਵੀ ਇਨਸੀਡੈਂਟ ਹੋਇਆ ਕਿ ਥੱਪੜ ਪਿਆ ਕੰਗਨਾ ਦੇ, ਉਹਦੇ ਤੇ ਤੁਹਾਡਾ ਕੀ ਵਿਊ ਪੁਆਇੰਟ ਲੱਗਦਾ?
ਮੇਰੇ ਹਿਸਾਬ ਨਾਲ ਤੁਸੀਂ ਕਿਸੇ ਨੂੰ ਇਨਸਟੀਗੇਟ ਕਰੋਗੇ ਬਿਨਾਂ ਰੀਜ਼ਨ ਦੇ ਤਾਂ ਰਿਐਕਸ਼ਨ ਆਏਗਾ।
ਜੀ।
That's it. ਉਹ ਸਿੰਪਲ ਰਿਐਕਸ਼ਨ ਸੀ, ਇੱਕ ਸਿੰਪਲ ਪ੍ਰੋਵੋਕੇਸ਼ਨ ਸੀ।
ਜੀ।
ਤੁਸੀਂ ਆਰਾਮ ਨਾਲ ਨਿਕਲ ਜਾਂਦੇ ਬਿਨਾਂ ਕਮੈਂਟ ਕਸੇ, ਉਹਨੇ ਨਹੀਂ ਰਿਐਕਟ ਕਰਨਾ ਸੀ।
ਜੀ। ਹੂੰ ਪਰ ਕੀ ਲੱਗਦਾ ਕਿ ਕੰਗਨਾ ਨੂੰ ਵੈਸੇ ਆਦਤ ਹੀ ਹੈ ਪੰਜਾਬੀਆਂ ਪੰਜਾਬੀਆਂ ਦੇ ਖਿਲਾਫ ਬੋਲਣ ਦੀ?
ਆ ਮੇਬੀ ਉਹਨੂੰ ਇਨਸਟੀਗੇਟ ਕਰਨ ਦੀ ਆਦਤ ਹੈ, not a particular community, not a particular race, but ਉਹਨੂੰ ਸ਼ਾਇਦ ਇਨਸਟੀਗੇਟ ਕਰਨ ਦੀ ਜਾਂ ਐਵੇਂ ਦੀ ਸਟੇਟਮੈਂਟਸ ਦੇਣ 'ਚ ਉਹਨੂੰ ਕੁਛ ਵਧੀਆ ਲੱਗਦਾ ਹੈ ਕਿ ਮੈਂ ਕਿਸੇ ਨੂੰ ਪ੍ਰਵੋਕ ਕਰਕੇ ਦੇਖਾਂ।
ਹੂੰ ਜੀ, ਚਾਹੇ ਬਾਲੀਵੁੱਡ ਦੇ ਵਿੱਚ ਵੀ ਹੋਵੇ, ਕਿਉਂਕਿ ਸੇਮ ਚੀਜ਼ ਹੁੰਦੀ ਹੈ।
ਐਗਜ਼ੈਕਟਲੀ ਐਗਜ਼ੈਕਟਲੀ
ਜੀ, ਪਰ ਹੁਣ ਲੱਗਦਾ ਨਾ ਕਿ ਐਮਪੀ ਦਾ ਅਹੁਦਾ ਮਿਲ ਚੁੱਕਿਆ, ਹੁਣ ਉਹਨੂੰ ਥੋੜਾ ਧਿਆਨ ਨਾਲ ਬੋਲਣਾ ਚਾਹੀਦਾ ਹੈ ਇਹ ਜ਼ਰੂਰ।
ਹਾਂ, ਹਰੇਕ ਡੈਜ਼ਿਗਨੇਸ਼ਨ ਨਾਲ ਤੁਹਾਡੀ ਇੱਕ ਸੈਂਸ ਆਫ ਰਿਸਪੌਂਸਿਬਿਲਿਟੀ ਵੱਧਦੀ ਹੈ ਹਮੇਸ਼ਾ, so you should be more careful about what you speak.
ਜੀ ਜੀ, ਕਿਉਂਕਿ ਹੁਣ ਵੀ ਉਹਦੇ ਵੱਲੋਂ ਇਹ ਲਾਈਨ ਦੇ ਦਿੱਤੀ ਗਈ, ਸਟੇਟਮੈਂਟ ਦੇ ਦਿੱਤੀ ਗਈ, ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਜੋ ਕਿ ਬਹੁਤ ਵੱਡੀ ਸਟੇਟਮੈਂਟ, ਉਹਨੂੰ ਸੋਚ ਸਮਝ ਕੇ ਇਹ ਚੀਜ਼ ਬੋਲਣੀ ਚਾਹੀਦੀ ਹੈ।
ਤੁਸੀਂ ਕਿਸੇ ਵੀ ਸਟੇਟ ਲਈ ਕਦੇ ਵੀ ਐਵੇਂ ਦੀ ਕੋਈ ਵੀ ਪੋਲੀਟੀਕਲੀ ਚਾਰਜ ਸਟੇਟਮੈਂਟ ਦੇ ਰਹੇ ਹੋ ਤਾਂ ਤੁਹਾਡਾ ਆਪਣਾ ਲੈਵਲ ਵੀ ਨਿਕਲ ਕੇ ਬਾਹਰ ਆਉਂਦਾ ਬੇਸਿਕਲੀ।